ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਲਕੀ ਹਲਕੀ ਜਿਹੀ ਬੱਦਲਵਾਈ ਹੋਣੀ ਸ਼ੁਰੂ ਹੋ ਗਈ, ਪਤਾ ਨਹੀਂ ਕਾਹਤੋਂ ਹੋਣ ਲੱਗ ਗਈ ਬੱਦਲਵਾਈ। ਹੁੰਦੇ ਤਾਂ ਜਦੋਂ ਡਰ ਲੱਗਦਾ ਹੈ। ਲਾਈਟ ਔਨ ਕਰ ਲਓ ਜੀ। ਆਪਾਂ ਦੇਖੀਏ, ਸਵੇਰੇ ਧੁੱਪ ਹੁੰਦੀ ਹੈ ਜ਼ਿਆਦਾ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ ਹਨਾ। ਹੁਣ ਦੇਖੀਏ ਬਾਹਰ ਜਾ ਕੇ ਕੋਈ ਕੰਮ ਕਰਨ ਨਿਪਟਾਈਏ। ਅੱਜ ਮੈਂ ਸਵੇਰੇ ਨਾ ਚੀਜ਼ ਚਿੱਲੀ ਬਣਾ ਰਹੀ ਸੀਗੀ, ਮੇਰੀ ਨਾ ਹਾਂ ਉਂਗਲ ਨਾ ਐ ਜਦੋਂ ਪਾ ਰਹੀ ਸੀ ਨਾ ਤੇਲ ਦੇ ਵਿੱਚ ਉਹ ਹੋ ਗਈ, ਚਿਲੂ ਚਿਲੂ ਕਰ ਰਹੀ ਹੈ ਆਹ ਸਵੇਰ ਦੀ ਅੱਜ ਤਾਂ। ਲੋ ਜੀ, ਟਮਾਟਰ ਤਾਂ ਆਪਾਂ ਨੇ ਰਾਤੀ ਲਾਤੇ ਸੀਗੇ ਤੇ ਆਹ ਰਹਿੰਦੀਆਂ ਸੀਗੀਆਂ ਆਪਣੀਆਂ ਹਰੀ ਮਿਰਚਾਂ ਦੀਆਂ ਬੂਟੇ ਲਾਣੇ। ਤੇ ਆਹ ਦੇਖੋ ਗੁੜ, ਗੁੜ ਦਾ ਕੀ ਹਾਲ ਹੋਇਆ ਪਿਆ। ਇਹ ਅਸੀਂ ਗੁੜ ਰੱਖਿਆ ਹੋਇਆ ਸੀਗਾ ਅੰਦਰ ਹਨਾ ਪੇਟੀ 'ਚ, ਪੇਟੀ ਚੋਂ ਇਹ 'ਚ ਕੱਢਤਾ। ਇਹ ਨਾ ਧੁੱਪ 'ਚ ਆ ਕੇ ਜਿਵੇਂ ਉਫਣ ਜੀ ਨਹੀਂ ਗਿਆ, ਉਵੇਂ ਹੋ ਗਿਆ। ਤੁਸੀਂ ਦੱਸੋ ਵੀ ਇਹਦਾ ਗੁੜ ਦਾ ਹੁਣ ਕੀ ਕਰੀਏ। ਮੈਂ ਤਾਂ ਸੋਚ ਰਹੀ ਸੀਗੀ ਜਦ ਮੱਝ ਸੂਊਗੀ ਮੱਝ ਨੂੰ ਪਾ ਦੂੰਗੇ, ਢੱਕ ਕੇ ਰੱਖ ਦੂੰਗੇ। ਲਓ ਜੀ, ਆਪਾਂ ਆਈਏ ਆਪਣੀ ਕਿਆਰੀਆਂ 'ਚ, ਘੁੰਮ ਫਿਰ ਕੇ ਕਿਆਰੀਆਂ 'ਚ ਆ ਜਾਂਦੇ ਫੇਰ। ਕੀ ਕਰੀਏ ਕੀ ਨਾ ਕਰੀਏ, ਕਰੀਏ ਕੰਮ ਸ਼ੁਰੂ, ਕਿਆਰੀ ਪੱਟਣੀ ਸ਼ੁਰੂ ਕਰਦੇ ਹਾਂ। ਚਲੋ ਪੇਠੇ ਦੇਖ ਪਾਪਾ ਕਿੰਨੇ ਹੋ ਰਹੇ ਆ।
ਹੂੰ।
ਪੇਠੇ
ਹੂੰ।
ਬੇਲ ਇੱਧਰ ਨੂੰ ਆਉਣ ਲੱਗੀ। ਉਹ ਉੱਥੇ ਦੇ ਖੁੰਝੇ ਮਾ ਬੇਲ ਆਈ ਵੀ ਆ, ਉਹ ਖੁੰਝੇ ਮਾ ਉੱਥੇ ਦੇ ਕਿੱਧਰ ਕਿੱਧਰ ਤੇ ਕਿੱਧਰ ਨੂੰ ਘੁੰਮੀ ਹੈ। ਇਹ ਵਿੱਚੇ ਉਹ ਹੋ ਰਹੀਆਂ ਕੀ ਆ?
ਨਹੀਂ, ਮਿਰਚਾਂ।
ਕਿੱਥੇ? ਹਾਂ, ਉਹ ਮਿਰਚਾਂ ਹੀ ਪੌਦ ਲੈ ਕੇ ਆਈ ਸੀ ਕੱਲ। ਕੀ ਇਹਨੂੰ ਐ ਨਹੀਂ ਕਰਦਾ ਸੁੱਕਣਗੇ ਤਾਂ ਨਹੀਂ ਆ ਚੱਕਿਆਂ ਦੇ ਕੋ ਸੁੱਕ ਜਾਏਗੀ। ਟੁੱਟ ਗਈ ਤਾਂ ਨਾ, ਟੁੱਟੀ ਨਹੀਂ ਹੈਗੀ। ਇਹ ਇੱਧਰ ਪੇਠੇ ਦੀ ਬੇਲ ਉਹ ਆਈ ਇੱਧਰ ਤੱਕ ਬੇਲ ਪੇਠੇ ਕੀ ਫੈਲਰ ਬਹੁਤ ਹੀ ਗਈ ਚਾਰੇ ਪਾਸੇ ਨੂੰ ਇਸਨੇ ਉਹ ਬਣਾ ਲਿਆ ਜੜਾਂ।
ਹੂੰ। ਠੀਕ ਕਿੱਥੇ ਆ?
ਹੂੰ।
ਠੀਕ ਕਿੱਥੇ ਆ?
ਟੁੱਟ ਗਈ, ਟੁੱਟ ਗਈ, ਟੁੱਟ ਗਈ। ਕੁਰਸੀ। ਲੋ ਜੀ, ਮੇਰੇ ਆਏ ਹੋਏ ਨੇ ਪਾਪਾ। ਦੇਖ ਲੈ ਸੇਬ ਕੇ ਉੱਪਰ ਕੀ ਚੜ ਰਹੀ ਹੈ।
ਹੂੰ।
ਤਾਰਤੀ ਤੇ ਇੱਕ ਵਾਰੀ ਤਾਂ ਮੈਂ ਫੇਰ ਮੈਂ ਕਿਹਾ ਤਾਰੀ ਵੀ ਤਾਂ ਫੇਰ ਉਹੀ ਗੱਲ ਹੈ, ਫਿਰ ਖਰਾਬ ਜੀ ਹੋ ਜਾਏਗੀ, ਫਿਰ ਤਾਰੀ ਹੋਣੀ ਹੈਗੀ। ਮੈਂ ਛੱਡ ਪਰੇ।
ਉਹ ਹੈਗੀ ਹੈ ਮੌਸਮੀ। ਯੋ ਇੱਧਰ ਹੈਗੀ ਹੈ ਆਹ ਕਿਆ ਕਹਿੰਦੇ ਕਰਾਂ, ਯੋ ਵਾਲੀ ਹੈਗੀ ਹੈ ਲੀਚੀ। ਉਹ ਪਤਾ ਨਹੀਂ ਕਿਆ ਚੀਜ਼ ਹੈ, ਉਹ ਪਹਿਲੀ ਵਾਰੀ ਲੱਗਿਆ ਹਜੇ। ਦਾ ਹੈਗਾ ਪਰਾਂ ਨੂੰ ਕਰਕੇ ਖੜਾਣੀ ਥੋੜੀ ਜ਼ਿਆਦਾ ਨੇੜੇ ਲਾਤੀ। ਬਸ ਬਸ ਬਸ, ਖੜ ਗਈ ਗੱਡੀ ਤਾਂ ਖੜ ਗਈ। ਦੇਖੀ, ਬਚਾ ਕੇ ਬਚਾ ਕੇ ਬਚਾ ਕੇ।
ਕਰਦੇ
ਹੈਂ?
ਮੈਂ ਕੰਮ ਤੱਕ ਜਾਣਾ ਯਾਰ।
ਫਿਰ ਉਦਮ
ਉਦੋਂ ਚਲੇ ਜਾਏਗਾ ਕੱਲਾ।
ਉਦਮ ਮੋਟਰਸਾਈਕਲ ਲੈ ਚਲੇ ਜਾਊਂਗਾ।
ਹਾਂ, ਮੈਂ ਪਿੱਛੇ ਬਾਅਦ ਮੈਂ ਦੂਆ ਮੋਟਰਸਾਈਕਲ ਲੈ ਜਾਊਂਗਾ।
ਠੀਕ ਹੈ। ਪਾਣੀ ਦਵਾਂ?
ਦਵਾਈ ਉਹਦਾ ਮੇਰੀ ਦਵਾਈ ਲੈ ਜਾਣਾ।
ਜਾ ਪੀ ਕੇ ਆ ਜਾ ਪਾਣੀ ਫਿਰ। ਜਾਣਾ ਨਹੀਂ?
ਲੈ ਇਹ ਅੰਦਰ ਰੱਖ।
ਪਾਣੀ ਵੀ ਮੈਂ ਆਪਣਾ ਗਲੇ ਲਈ ਫਿਰ ਆਏ ਹਾਂ।
ਲੈ।
ਬਾਲਟੀ ਸਾਈਡ ਮੈਂ ਕਰਦੀ। ਫਿਰ ਮੈਂ ਸਾ ਹੁਣ ਦੇਖੀ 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 ਦੇਖ ਕੀ ਹਾਲ ਕਰ ਰਹੇ। ਏ ਏ ਏ ਫੁੱਟੂਗੀ ਹੁਣ ਉਹ। ਇੱਕ ਕਿਆਰੀ ਤਾਂ ਮੈਂ ਖੁਰਚਣ ਲੱਗੀ ਆ ਹੁਣ। ਉਹਦੇ ਵਿੱਚ ਬੀਜਾਂ ਕੁਛ ਦੇਖੋ ਸਾਗ ਸੂਗ ਔਰ ਬਾਕੀ ਕਿਆਰੀਆਂ ਬਣਵਾ ਦਿਓ ਤੇ ਇੱਧਰ ਬੱਟਾਂ ਪਵਾ ਦੇ। ਇੱਧਰ ਟਰੈਕਟਰ ਮਾਰ ਕੇ ਅੰਦਰ ਮਾਰ ਦੇ। ਹੁਣ ਮਾਰੂੰਗਾ ਬੱਟਾਂ। ਰਸਤਾ ਬਣਾਉਣੀ ਹੋਵੇ ਟਰੱਕ ਤਾਂ ਉੱਪਰ ਨਹੀਂ ਕਰ ਜਾਣਾ ਉਧਰ ਨੂੰ। ਯੂ ਬਾਲਟੀ ਕੌਣ ਲੈ ਕੇ ਆਇਆ ਤਾ ਉਰੇ ਬਾਹਰ? ਬਈ ਟੋਮੀ ਸਾਡਾ ਠੀਕ ਹੈ ਹੁਣ। ਟੋਮੀ ਕੱਲ ਖਾ ਲਿਆ ਤਾਂ ਕੁੱਤਿਆਂ ਨੇ ਜੋ। ਬਹੁਤ ਬੁਰੀ ਹਾਲਤ ਦੀ ਗੱਲ ਤਾਂ ਇਸਕੀ। ਥੋੜੀ ਜਿਹੀ ਲੱਤ ਤਾਂ ਟੇਢੀ ਕਰ ਰਿਹਾ ਹਜੇ ਵੀ। ਦੇਖ ਰਿਹਾ ਏ। ਕੱਲ ਤਾਂ ਬਹੁਤ ਲੂ ਲੂ ਇੰਨਾ ਤੜਫਿਆ ਕੱਲ ਤਾਂ ਬਹੁਤ ਜ਼ਿਆਦਾ।
ਦੁੱਧ ਤਾਂ ਪਿਲਾ ਰਹੇ ਆ ਹੁਣ, ਪਹਿਲਾਂ ਵਿੱਚ ਨੂੰ ਪਿਲਾਉਣ ਲੱਗੇ ਤੇ ਫਿਰ ਹਟ ਗਏ ਤੇ ਰੋਟੀ ਪਾਈ ਜਾਂਦੇ, ਫਿਰ ਹੁਣ ਇਹ ਰੋਟੀਆਂ ਖਾਣੇ ਤੇ ਵੀ ਹਟ ਗਿਆ ਤਾਂ ਘਟ ਗਿਆ ਤਾਂ ਫਿਰ ਹੁਣ ਤਾਂ ਰਾਤ ਕੇ ਤਾਂ ਦੁੱਧ ਹੀ ਪਿਲਾ ਰਹੇ, ਥੋੜ੍ਹਾ ਜਿਹਾ ਘੀ ਪਾ ਦੇ ਵਿੱਚ। ਦਵਾਈ ਪਾਈ ਕੁੱਟ ਕੇ, ਹਲਦੀ ਪਾਈ, ਪੀਏ ਹੀ ਨਹੀਂ, ਹੋਰ ਕੁੱਤਾ ਪੀ ਗਿਆ, ਇਹਨੇ ਪੀਆ ਨਹੀਂ, ਫਿਰ ਹੁਣ ਸਿੰਪਲ ਹੀ ਪਾ ਤਿਆ। ਜਿਹੜਾ ਇਸ ਦੇ ਨੇੜੇ ਆ ਉਸਕਾ ਤਾਂ ਆੜੂ ਦਾ ਤੇ ਕਿ ਸੁੱਕ ਗਿਆ, ਪਤਾ ਨਹੀਂ ਕਿਆ ਹੋ ਗਿਆ ਇਹਨੂੰ। ਚੰਗਾ ਭਲਾ ਫੁੱਟ ਰਿਹਾ ਜਿਹਾ ਪੇਡਾ। ਭਾਈ ਤਾਂ ਕਹਿ ਰਹੇ ਕਿ ਜੜ ਮਾ ਸਿਉਂਖ ਲੱਗ ਗਈ। ਆਦੇ ਵਿੱਚ ਵਿੱਚ ਟਾਹਣੀਆਂ ਹਰੀਆਂ, ਉਹ ਪਰਲੀ ਟਾਹਣੀ ਇਸਕਾ ਮਤਲਬ ਹਰੀ ਹੈ। ਇਹਦੀ ਇੱਧਰਲੀਆਂ ਦੇਖ ਸੁੱਕ ਗਈਆਂ, ਦੇਖ ਆਹ ਟਾਹਣੀਆਂ ਕਿੱਥੇ ਫੁੱਟ ਰਹੀ ਦੀਆਂ ਆਹ। ਆ ਦੇ ਬਈ ਤੁਸੀਂ ਦੱਸਿਓ ਕਿਆ ਹੋ ਗਿਆ ਇਹਨੂੰ ਪੇਡੇ ਨੂੰ ਸਾਡੇ ਨੂੰ। ਆ ਦੇ ਬਹੁਤ ਟਾਹਣੀਆਂ ਸੁੱਕ ਗਈਆਂ ਇਸਕੀਆਂ। ਹੈ ਮੂਡ ਕਾਤੇ ਆਇਆ, ਬੱਦਲਵਾਈ ਹੋਣ ਲੱਗ ਗਈ ਬਈ। ਕੱਖ ਲੈਣ ਤਾਂ ਗਿਆ ਤਾਂ ਕਿਆ ਬਾਤ ਹੋ ਗਈ, ਮੁੜ ਆਇਆ। ਕਾਤੇ ਮੁੜ ਆਇਆ ਸੁੱਖੀ, ਕਾਤੇ ਮੁੜ ਆਇਆ?
ਹੈਂ? ਉਹ ਮੈਂ ਗਿਆ।
ਅੱਛਾ ਇਹਨੇ ਤੂੰ ਮੈਸਾਂ ਕੱਢ ਕੇ ਜਾਊਂਗਾ, ਠੀਕ ਹੈ।
वो तो गया।
ਉਰੀ ਆ ਜੇ ਲੈ ਜਾ।
कितना टाइम हो गया?
ਸਾਢੇ ਪੰਜ।
वो चले जाएगा कल।
ਮੁੰਡਾ ਭਈਏ ਨੇ ਚੱਕ ਕੇ ਮਾਰਤਿਆ,
मैं दूआ मोटरसाइकिल ले जा गुरुद्वारे में छोड़िया हूँ।
ਛੱਡਿਆ। ਹੁਣ ਤਾਂ ਊਂ ਡਰਨ ਲੱਗ ਗਏ, ਡਰ ਲੱਗਣ ਲੱਗ ਗਿਆ। ਲੈ ਫਿਰ ਅੰਦਰ ਯਾਰ, ਫਿਰ ਆ ਵੀ ਲੈ ਜਾ। ਮੈਂ ਉੱਥੇ ਕਿਆਰੀਆਂ ਪੱਟਣ ਲੱਗੀ ਐ, ਉਹਨੂੰ ਕਹਿ ਦੇ ਸੁੱਖੀ ਨੂੰ ਪੱਟ ਦੇਗਾ ਇੱਕ ਇੱਕ ਕਿਆਰੀ ਕਰਕੇ। ਉਹਨੂੰ ਤਾਂ ਇੱਕ ਦਿਨ ਮੈਂ ਪੱਟ ਦੇਣੀ, ਕੱਲ ਨੂੰ ਖੇਤਾਂ ਮੈਂ ਨਹੀਂ ਭੇਜਣਾ, ਕੱਲ ਨੂੰ ਕਿਆਰੀਆਂ ਪਟਾਣੀਆਂ। ਦੇਖ ਲੈ ਪਾਪਾ, ਇਸ ਮਾਹ ਮੈਂ ਇੰਨੀ ਕੁ ਬਗੀਚੀ ਮੈਂ ਇੰਨਾ ਕੁਛ ਕਰ ਲਾਂ, ਸਾਗ, ਪਾਲਕ, ਮੇਥੇ, ਮੂਲੀਆਂ, ਸਭ ਕੁਛ ਹੈ। ਹਾਂ ਮੇਰਾ ਪਾਪਾ ਉਹ ਬਹੁਤ ਕੁਛ ਕਰਦਾ ਹੈ ਬਹੁਤ, ਪਰ ਕਰਨਾ ਜ਼ਿਆਦਾ ਹੈ, ਬਣਾ ਟੇਢੀਆਂ ਵਿੰਗੀਆਂ ਦੇਣੀਆਂ। ਚਲੋ ਕੱਟ ਗਈਆਂ ਪਾਈ ਵੀ ਐ ਇਹ ਡੋਲਾਂ, ਫਿਰ ਹੁਣ ਵੱਢ ਕੇ ਥੋੜੀ ਥੋੜੀ ਪੱਕੀਆਂ ਕਰਾਂ ਫਿਰ ਇਹਨਾਂ ਨੂੰ, ਕੱਚੀਆਂ ਜੀ ਤਾਂ ਹੀ ਨਾ ਉਹ ਮੂਲੀਆਂ ਮਾਲੀਆਂ ਬੀਜ ਹੋਣ। ਨਹੀਂ ਮੂਲੀਆਂ ਕੀ ਤਾਂ ਉੱਧਰ ਹੋਏਗੀ। ਇਸ ਗੱਲ ਤੋਂ ਪੱਟ ਨਹੀਂ ਹੋ ਰਹੀ, ਖੁਰਪੀ ਪਤਾ ਨਹੀਂ ਕਿੱਥੇ ਚਲੀ ਗਈ।
भैया दरवाजे पर।
ਰਾਤ ਪਤਾ ਕਿਆ ਹੋਇਆ?
हाँ।
ਪਹਿਲਾਂ ਤਾਂ ਕੁੱਤਿਆਂ ਨੂੰ ਕੁੱਤੇ ਨੇ ਵੱਢ ਲਿਆ। ਉਹਦੇ ਬਾਅਦ ਉੱਧਰ ਪਈ ਹੋਣੀ ਖੁਰਪੀ। ਉਹਦੇ ਬਾਅਦ ਮੈਂ ਪਤਾ ਨਹੀਂ ਸੱਤ ਵਜੇ, ਪਤਾ ਨਹੀਂ ਸਾਢੇ ਸੱਤ ਹੋਰ ਤੇ ਜਦ ਇਹ ਟਮਾਟਰ ਲੈ ਕੇ ਗਈ, ਜਿਹੜਾ ਲਾਸਟ ਵਾਲਾ ਟਮਾਟਰ ਦਾ ਨਾ ਪੁੱਠਾ ਹੀ ਕੱਟ ਗਈ। ਜਦ ਆਈ ਸਵੇਰੇ ਟਮਾਟਰ ਦੇਖਾ, ਮੈਂ ਕਿਹਾ ਬਾਕੀ ਤਾਂ ਠੀਕ ਹੈ, ਉਹ ਪੁੱਠਾ ਕਿਉਂ ਹੈ? ਫਿਰ ਬਾਅਦ ਵਿੱਚ ਦਿਮਾਗ ਆਇਆ, ਪੁੱਠਾ ਹੀ ਲੱਗ ਗਈ। ਮੈਂ ਕਿਹਾ ਝਾੜ ਉੱਪਰ ਗਾ ਦੇ। ਇਹ ਕੰਮ ਹੋਇਆ ਮੇਰੇ ਨਾਲ ਕੱਲ। ਜੋ ਅੰਬ ਉਹ ਹੈ ਪਾਪੇ ਦਾ ਤਾਇਆ ਮਰਿਆ ਦਾ, ਤਾਇਆ ਜਦ ਪੂਰਾ ਹੋਇਆ ਤਾਂ ਜੋ ਅੰਬ ਉਹ ਹੈ, ਬੂਰ ਵੀ ਆ ਲਿਆ ਇਸ ਨੂੰ।
हम्म। हाँ।
ਹਾਂ, ਐਡੇ ਕੁ ਨੂੰ ਇਹ ਬਹੁਤ ਬੂਰ ਆਇਆ, ਪਰ ਝੜ ਗਿਆ। ਉੱਪਰ ਨੂੰ ਨਹੀਂ ਵੱਧ ਰਿਹਾ, ਜੋ ਹੇਠ ਹੀ ਹੇਠ ਹੈ ਹਜੇ। ਵੱਧ ਜੇਗਾ ਉੱਪਰ। ਐ ਕਹਿੰਦਾ ਭਾਈ ਵੀ ਅੱਡਾ ਕੁ ਹੋਏਗਾ ਬਸ। ਛੋਟੂ ਮਾਮਾ ਸਗੋਂ ਹੱਸੇ ਖਾਸਾ ਝੱਲਾ ਕਰੇ, ਜਿੱਡੀ ਗਾਵ ਹੈ, ਕਰੇ ਏਡਾ ਕੰਬ ਲੈ ਲੈ, ਬਹੁਤੀ ਉੱਥੇ ਹੱਥ ਨਹੀਂ ਜਾਇਆ ਕਰਨੇਗਾ ਵੀ ਨੇੜੇ ਤੋਂ ਤੋੜ ਲੈ ਕਰਾਂਗੇ। ਹਾਂ ਪੁੱਤ, ਹਾਂ, ਕੀ ਹੋ ਗਿਆ ਫਟਕੇ ਨੂੰ? ਬੰਨਿਆ ਪਤਾ ਹੈ, ਕੰਮ ਨਾ ਮੈਨੂੰ ਕਰਨ ਦੇ ਕਰੋ। ਪੂਰੀ ਬੈਠੇਗਾ? ਕਿੱਥੇ ਬੈਠ ਕੇ ਬਣਾਏਗਾ? ਹਜੇ ਵੀ ਓਏ ਗਿਰ ਗਈ ਤੇ ਹੈ। ਹੂੰ, ਚਲ ਆ ਜਾ ਬੰਨਾ। ਆ ਉਹ ਮੰਜੇ ਬਹਿ ਜਾ ਫਟਾਫਟ। ਹਾਂ, ਫਿਰ ਛੇਤੀ ਕਰ, ਮੈਨੂੰ ਨਿਬੇੜ ਲੈਣ ਦੇ ਕੰਮ।
ਡੈਡੀ ਪਾਸ ਨਹੀਂ ਸਮਝ ਆਉਂਦੀ
ਮੈਨੂੰ ਫੋਨ ਕਰਦੀ।
ਹੁਣ ਤਾਂ ਹੈ ਨਹੀਂ ਮੇਰੇ ਕੋਲ। ਫੋਨ ਤਾਂ ਹੈ ਹੀ ਨਹੀਂ ਮੁੰਡੇ ਕੋਲ ਹੈ।
ਉਹ ਮੈਂ ਉਸ ਨੂੰ ਕਰਿਆ ਕੁੱਤੇ ਨੂੰ।
ਅੱਛਾ, ਇੱਧਰ ਦਾ ਬੰਦਾ ਛੇਤੀ ਬੋਲਿਆ ਬੜੀ ਦੇਖਣੀ ਪਾਪਾ ਅੱਗੇ ਫੋਨ ਦਵਾ ਦੇਵੇ
ਤੈਨੂੰ ਦਵਾਵਾਂ ਸੱਤ ਸੱਤ ਸੌ ਵਾਲਾ ਫੋਨ।
ਹੈ। ਜੋ ਪੰਜ ਸੱਤ ਸੌ ਦਾ ਫੋਨ ਠੀਕ ਹੈ। ਸੁਣਨਾ ਹੀ ਆਪਾਂ ਨੇ, ਆਪਾਂ ਨੇ ਕੀ ਕਰਨਾ ਹੈ ਹੋਰ।
ਪਾਪਾ ਕਹਿ ਰਿਹਾ ਕੱਲ ਛੁੱਟੀ ਹੋ ਜਾਣੀ।
ਅੱਛਾ,
ਮੈਂ ਕਿਹਾ ਚਲੋ ਹਮੇ ਬਨੂੜ ਹੁੰਦੇਗੇ। हमने तो तलोरो ले थी।
ਆ ਪਈ ਆ ਉਰੇ, ਪਾਈ ਤਾਂ ਹੈ ਨਹੀਂ ਕਿਸੇ ਨੇ ਨਾ।
ਲੈ ਪਾਵਾਂ ਪਾਣੀ ਵੀ ਗਿਆ
ਹੁਣ ਤਾਂ ਉੱਥੇ ਜਾਓ ਬਸ, ਆਪਣਾ ਕੰਮ ਕਰਕੇ ਆਓ। ਬਣਾ ਦੇ। ਉਹਨੇ ਐ ਕਿਹਾ ਤਾਂ
ਕੀ ਕੀ ਕੇ ਟੱਕਣ ਤੋਂ
ਨਾ ਪੰਜ ਐਮ ਐਲ ਜਿੰਨਾ ਪਾਣੀ ਪਾ ਸਕਾਂ ਉਨਾ ਪਹਿਲਾਂ ਬੜਾ ਸਾਰਾ ਕਿਆਰਾ ਬਣਾ ਲਓ, ਮਲੀ ਉਹ ਕਰ ਲਓ, ਫਿਰ ਜਿੰਨਾ ਪਾਣੀ ਪਾ ਸਕਾਂ ਉਨੇ ਪਾਣੀ ਵਿੱਚ ਪੰਜ ਐਮ ਐਲ ਪਾ ਕੇ ਉਹ ਪਾਣੀ ਦੇ ਵਿੱਚ ਪਾ ਦੋ। ਸਾਰੀਆਂ ਮੈਂ ਪਾ ਦੇ। ਆਹ ਉਹੀ ਹੈ ਜੋ, ਹਾਂ ਉਹੀ ਹੈ। ਇੱਕ ਹੋਰ ਮੈਂ ਫੋਟੋ ਖਿੱਚ ਕੇ ਲਈ ਹੈ, ਉਹ ਆਪਣੇ ਕੋਲ ਬਹੁਤ ਦਵਾਈਆਂ ਪਈਆਂ। ਉਹ ਕਹਿੰਦਾ ਬੜੇ ਪੰਪ ਦੇ ਵਿੱਚ ਪਾ ਕੇ ਸਾਰੇ ਫਰੂਟਾਂ ਪਰ, ਸਾਰੀਆਂ ਸਬਜ਼ੀਆਂ ਪਰ ਮਾਰ ਦੋ, ਕਹਿੰਦਾ ਦੇਖਿਓ ਫਲ ਕਿਸ ਤਰ੍ਹਾਂ ਆਏਗਾ।
ਲੈ ਲਗਾ
ਫੋਟੋ ਤਾਂ ਮੈਂ ਕਿਹਾ ਆਂਦੇ ਸਾਰ ਕਹਿੰਦਾ ਮੇਰੇ ਕੋਲ ਬਹੁਤ ਪਈਆਂ। ਕਹਿੰਦਾ ਕੱਲੀ ਦਵਾਈ ਦੇਖ ਕੇ ਨਾ ਕਰੋ, ਕਹਿੰਦਾ ਉਹ ਸਰਕਟ ਮਿਲਾ ਦੇ।
ਪਤਾ ਨਹੀਂ
ਕਲੋਰੋ ਹੈ ਜੋ ਉਹ ਪਤਾ ਨਹੀਂ ਜ਼ੀਰੋ ਪਰਸੈਂਟ, ਪਤਾ ਨਹੀਂ ਪੰਜ ਪਰਸੈਂਟ ਵਾਲੀ
ਵੀਹ ਪਰਸੈਂਟ ਵਾਲੀ ਹੈ।
ਹੈ।
ਉਹ ਦੂਸਰਾ ਵੀਹ ਪਰਸੈਂਟ ਵਾਲੀ, ਵੀਹ ਨਹੀਂ ਹੈ, ਤੀਹ ਵਾਲੀ ਆ।
ਹਾਂ, ਵੀਹ ਪਰਸੈਂਟ ਵਾਲੀ ਹੈ।
ਚਾਲੀ ਵਾਲੀ ਆ, ਉਹ ਚੱਲ
ਮੇਰੇ ਪਾਪਾ ਕਿੰਨੇ ਸਾਰੇ ਸਬਜ਼ੀਆਂ ਦੇ ਬੀਜ ਲੈ ਕੇ ਆਈ।
ਬਾਬੇ ਥਾਮੇ ਤਾਂ ਉੱਥੇ ਨਾ ਥਾਮੇ ਤਾਂ ਉੱਥੇ ਸਬਜ਼ੀਆਂ ਖਾਸੀਆਂ ਲਾ ਸਕਾ ਸਬਜ਼ੀਆਂ
ਹਾਂ, ਲਾ ਦਈਏ ਮੂਲੀਆਂ ਲਾ ਦਈਏ, ਗੰਡੇ ਲਾ ਦੇ, ਸ਼ਲਗਮ ਮੂਲੀਆਂ, ਪਾਲਕ, ਆਹ ਸ਼ਲਗਮ ਵੀ ਲਾ ਦੇ,
ਮੂਲੀਆਂ ਲਾ ਲਓ ਵੱਧ ਤੋਂ ਵੱਧ। ਇੱਕ ਸ਼ਲਗਮ ਲਾ ਲਓ, ਸ਼ਲਗਮ ਖਾਣੇ ਬੜੇ ਚੰਗੇ ਹੋਏ।
ਚੁਕੰਦਰ, ਚੁਕੰਦਰ।
ਚੁਕੰਦਰ, ਹਾਂ ਸ਼ਲਗਮ ਵਗੈਰਾ ਚੁਕੰਦਰ ਲਾ ਲਓ।
ਚੁਕੰਦਰ ਵੀ ਲਾ ਦੇ।
ਚੁਕੰਦਰਾਂ ਦਾ ਜੂਸ ਕੱਢ ਕੱਢ ਪੀਓ ਫਿਰ।
ਮਸੰਮੀਆਂ ਦਾ ਥੈਲਾ ਲਿਆਇਓ, ਵਿੱਚ ਹੋ ਗਏ ਚੁਕੰਦਰ, ਇੱਕ ਦੋ ਮਸੰਮੀਆਂ, ਅੱਧਾ ਚੁਕੰਦਰ ਪਾ ਕੇ ਜੂਸ ਫਿਰ ਖਾਣ।
ਜੂਸ ਬੜਾ ਵਧੀਆ ਬਣਾ ਚੁਕੰਦਰਾਂ ਦਾ। ਜੀ ਹਮ ਚੁਕੰਦਰ
ਹਾਂ, ਲੈ ਕੇ ਤਾਂ ਆਈ ਹਾਂ, ਫਿਰ ਉਹ ਤਿਆਰ ਤਾਂ ਕਰਵਾਓ। ਹੁਣ ਮੈਂ ਪੱਟਣ ਲੱਗੀ, ਮੈਂ ਇੰਨੇ ਮੈਂ ਪਾਣੀ ਪਾਣੀ ਹੋ
ਪੂਰਾ ਨਹੀਂ ਖਾਣਾ।
ਨਾ ਲਾਏ ਵੀ ਨਾ ਉਰੇ ਵੀ। ਉਹ ਖੇਤਾਂ ਵਾਲੇ ਤਾਂ ਸਾਰੇ ਮਿਲੇ ਵੀ ਨਹੀਂ ਖਾਣੇ ਨੂੰ, ਇਹੀ ਖਾਏ ਆ ਪੱਟ ਪੱਟ ਕੇ। ਜਾਂ ਤਾਂ ਉਰੇ ਜਾਓ ਫਿਰ ਹੁਣ, ਜਾਂ ਤਾਂ ਫਿਰ ਉਰੇ ਵਾਹ ਦੇ, ਕੱਲ ਨੂੰ ਖੇਤ ਵਾਹ ਦੇ ਉਰੇ।
ਚੱਲ ਉਹਨਾਂ ਨੂੰ ਮੈਂ ਇਹਨੂੰ ਪਿੱਛੇ ਕਰ ਦੂੰ। ਚੱਲ ਚੱਲ ਛੋਟਾ ਮੈਂ ਵੀ ਫਲ ਹੁਣ ਨਹੀਂ ਆਉਂਦਾ, ਫਲ ਤਾਂ ਹੁਣ ਸਿਆਲ ਦੇ ਬਾਅਦ ਹੀ ਆਏਗਾ।
ਇਹ ਨਵਾਂ ਪਵਾ ਲਿਆ ਬਾਪੂ ਜੀ ਨੇ। ਹੈਂ ਪਾਪਾ ਜੀ, ਨਵਾਂ ਪਵਾ ਲਿਆ।
ਉਹ ਯਾਰ ਚੱਲ ਬਾਪੂ ਕਿਹੜਾ ਤੇਰੇ ਤੋਂ ਘੱਟ ਹੈ।
ਹਾਂ, ਤੋੜ ਦੋ ਥੋੜੀ ਚੀਜ਼ਾਂ ਸਮਰਾ ਕੇ ਤੇ ਰੱਖਾਂ। ਅਗਲੇ ਘੰਟੇ ਬਾਪੂ ਜੀ ਹੈ ਹਨਾ ਉਹਦਾ। ਚਲੋ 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 ਚਲੋ। ਹਵਾ ਆ ਗਈ, ਕਿਆ ਸੋਹਣੀ ਠੰਡੀ ਠੰਡੀ
ਚਾਰ ਦਾ ਟਾਈਮ ਹੋ ਗਿਆ।
ਹੈ। ਉਹ ਨਹੀਂ, ਮੈਂ ਐਸਾ ਬਾਹਰ ਕੱਢਤੀ ਹੈ ਨਾ ਉਹਨੂੰ, ਐ ਮੈਂ ਕੱਲੀ ਰਹਿ ਗਈ। ਓ ਵਾਹਿਗੁਰੂ, ਮੈਂ ਤਾਂ ਅੱਜ ਬੈਠੀ ਹਾਂ ਬਾਹਰ ਤੇਰੇ ਕਰਕੇ ਕੁਰਸੀ 'ਤੇ। ਮੈਂ ਤਾਂ ਬਾਹਰ ਨਿਕਲਦੀ ਨਹੀਂ ਹੈਗੀ, ਨਾ ਬਾਹਰ ਬੈਠਾਂ ਬਸ, ਜਾਂ ਰਾਜਪੁਰੇ ਜਾਂ ਆਪਣੇ ਅੰਦਰ।
ਬਾਹਰ
ਹਾਂ, ਜਾਂ ਬਸ ਮਾੜੇ ਮੋਟੇ ਉਹ ਨਿਕਲਿਆ ਮੈਂ ਸੰਦ ਸਵੇਰ ਘੁੰਮਣ, ਟਾਈਮ ਹੀ ਨਹੀਂ ਹੁੰਦਾ ਇੰਨਾ। ਜੇ ਟਾਈਮ ਹੋਵੇ ਵੈਸੇ ਆਪਣਾ ਅੰਦਰ ਖਾਣੇ ਏਸੀਆਂ ਵੜ ਕੇ ਬੈਠੇ ਰਹਾਂ।
ਉੱਪਰ ਹੱਥ ਫੜਾਓ ਉਹਦੇ ਉਹ ਬੰਦਾ ਉੱਪਰ ਲੱਗ ਰਿਹਾ
ਹੈ ਲੈਂਟਰ ਹੈ ਉੱਪਰ ਦਾ, ਉਹ ਮਿੱਟੀ ਮੁੱਟੀ ਜਿਹੀ ਜੰਮੀ ਪਿਆ ਕਰੇ ਦਾ ਬਈ ਇਹਨੇ ਕੱਲ ਪਰਸੋਂ ਸਾਫ਼ ਥੋੜ੍ਹਾ ਜਿਹਾ, ਫਿਰ ਇਹ ਉਹ ਵਿਚਾਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਹੂੰ
ਹੁਣ ਕਹਾਂਗੇ ਉਹਨੂੰ ਕਰਦੇ ਸਾਰਾ ਸਾਫ਼। ਪਰਸੋਂ ਕਰ ਰਿਹਾ ਤਾ ਸਾਫ਼ ਵੀ ਥੋੜ੍ਹਾ ਜਿਹਾ ਕਰਿਆ ਉਹਨੇ। ਉਹ ਕਰਾਈਆਂ ਟੈਂਕੀਆਂ ਸਾਫ਼ ਕਰਾਈਆਂ ਪਰਸੋਂ। ਬਸ ਜਾਂ ਹੁਣ ਸਬਜ਼ੀਆਂ ਲਾਉਣ ਨਿਕਲੇ ਕਰਾਂਗੇ ਬਾਹਰ, ਹਜੇ ਤਾਂ ਗਰਮੈਸ਼ ਜ਼ਿਆਦਾ ਹੈ।
ਦੋ ਚਾਰ ਦਿਨ ਹੋਰ ਦੇਖ ਲਿਓ, ਮੀਂਹ ਜਾਂ ਕੋਈ ਚੱਜ ਦਾ ਫੇਰ।
ਗਾਜਰਾਂ ਫੇਰ ਬੀਜੇ ਰੁਕ ਕੇ।
ਮੀਂਹ ਜਿਹਾ ਪੈ ਗਿਆ, ਫਿਰ ਖਰਾਬ ਹੋ ਗਿਆ।
ਹਾਂ, ਉਹ ਤਾਂ ਹੈ, ਜਿੱਦਾਂ ਸਾਰੀਆਂ ਖਰਾਬ ਹੋ ਗਈਆਂ ਹਨਾ।
ਹੂੰ।
ਹੁਣ ਬੀਜਤੀਆਂ ਥਾਨੇ ਕਦੇ ਬੀਜੀਆਂ ਨਹੀਂ
ਦੇਖੀ ਵੀ ਜ਼ਿਆਦਾ
ਹੈ।
ਮੀਂਹ ਦੇਖਿਆ ਫਿਰ।
ਹਾਂ, ਹੁਣ ਤਾਂ ਦਿਨ ਵੀ ਛੋਟੇ ਹੋ ਗਏ ਨੇ, ਹੁਣ ਤਾਂ ਅਸੀਂ ਸਾਰਾ ਦਿਨ ਕੰਮੇ ਨੀ ਨਿਬੜੇ ਕਰਨਾ, ਰਾਤਾਂ ਲੰਬੀਆਂ ਹੋ ਜਾਣੀਆਂ। ਇਹੋ ਕਰਨਾ ਫਿਰ ਮੈਂ ਸਣੀ ਬਾਲਟੀਆਂ ਮਾਰਿਆ ਮੈਂ। ਲੋ ਜੀ, ਹਨੇਰਾ ਹੋਣਾ ਸ਼ੁਰੂ ਹੋ ਗਿਆ। ਬਸ ਆਹ ਸੂਟ ਵੀ ਤਾਰ ਲਵਾਂ, ਸੁੱਕਣਾ ਪਾਇਆ ਹੋਇਆ ਸੀਗਾ। ਪਾਪਾ ਮੇਰੇ ਘੁੰਮ ਰਹੇ ਨੇ, ਮੈਂ ਕਿਹਾ ਬਾਹਰ ਨਾ ਜਾਇਓ, ਉਰੀ ਉਰੀ ਘੁੰਮ ਲਓ, ਕਿਉਂਕਿ ਕੁੱਤੇ ਸਾਡੇ ਬਹੁਤ ਫਿਰਦੇ ਨੇ ਨਾ, ਉਹਨਾਂ ਦਾ ਕੋਈ ਤਵਾਰ ਨਹੀਂ ਹੈਗਾ। ਲੋ ਜੀ, ਇੱਧਰ ਹੁਣੇ ਹੁਣੇ ਸਰਦਾਰ ਜੀ ਨੇ ਕੱਖ ਲੈ ਕੇ ਆਏ ਨੇ, ਬਸ ਟੋਕਾ ਕਰ ਰਹੇ ਨੇ ਭਈਆ, ਟੋਕਾ ਕਰ ਰਹੇ, ਸਰਦਾਰ ਜੀ ਨੇ ਇੰਜਨ ਚਲਾ ਤਿਆ। ਆਹ ਰੜਕਾ ਸਾਈਡ ਕਰਾ ਦੋ ਮੈਂ।
ਬਸ ਬਾਹਰ ਨਹੀਂ ਜਾਈਂ, ਔਰ ਤੱਕ ਘੁੰਮ ਲੈ ਬਸ, ਜਿੰਨੇ ਮਰਜ਼ੀ ਗੇੜੇ ਕੱਢ ਲਓ, ਕਿਉਂ ਬਾਹਰ ਆਏ ਨਾ ਦੂਸਰੇ ਕੁੱਤੇ ਵੀ ਆਏ ਆ। ਲੋ ਜੀ, ਆਪਾਂ ਚੱਲੀਏ ਅੰਦਰ। ਮੈਂ ਕਰਦੀ ਹਾਂ ਰੋਟੀ ਪਾਣੀ ਦੀ ਤਿਆਰੀ। ਅੱਜ ਬਣਾਇਆ ਸੀਗਾ ਆਪਾਂ ਨੇ ਚੀਜ਼ ਚਿੱਲੀ। ਉਦਮ ਕਹੇ ਵੀ ਮੈਂ ਤਾਂ ਚੀਜ਼ ਚਿੱਲੀ ਖਾਣੀ ਹੈ ਮੰਮਾ। ਫਿਰ ਰਾਤੀ ਪਨੀਰ ਫਾੜਿਆ ਪਹਿਲਾਂ, ਫਿਰ ਸਵੇਰੇ ਚੀਜ਼ ਚਿੱਲੀ ਬਣਾਈ। ਮੇਰੇ ਢਿੱਡ ਪਤਾ ਨਹੀਂ ਕਾਹਤੋਂ ਦੁਖੀ ਜਾਂਦਾ ਬੱਖੀਆਂ ਤੋਂ ਮੈਨੂੰ। ਆਈ ਡੱਡੀ ਬਚ ਗਈ, ਕਿਵੇਂ ਡੱਡੀ ਛਾਲਾਂ ਮਾਰਨ ਲੱਗੀ ਪਈ ਹੈ। ਚੱਲ ਅੰਦਰ ਵੜਨ ਨੂੰ ਕਰ ਰਹੀ ਵੀ ਮੈਨੂੰ ਵੀ ਅੰਦਰ ਲੈ ਜਾਣਾ। ਹਾਏ ਹਾਏ, ਮੇਰੀ ਨਾ ਬੱਖੀਆਂ ਕੋਲੋਂ ਢਿੱਡ ਪਤਾ ਨਹੀਂ ਕਿਉਂ ਦੁਖ ਰਿਹਾ, ਬਹੁਤ ਜ਼ਿਆਦਾ ਦੁਖ ਰਿਹਾ। ਮਤਲਬ ਕਿ ਤਿੰਨ ਚਾਰ ਦਿਨ ਹੋ ਗਏ ਮੈਂ ਗੌਰ ਜੀ ਨਹੀਂ ਕਰੀ ਹੈਗੀ। ਜਦੋਂ ਮਸ਼ੀਨ ਖਰਾਬ ਹੋ ਗਈ ਸੀਗੀ ਨਾ ਆਪਣੀ, ਮੈਂ ਨਾ ਉਦੋਂ ਮਤਲਬ ਕਿ ਜਿਵੇਂ ਬਾਲਟੀ ਕੱਪੜੇ ਦੀ ਭਰ ਕੇ ਇੱਧਰ ਕੰਧ ਤੇ ਰੱਖੀ ਹਨਾ, ਬਸ ਮੇਰੇ ਐਨੇ ਕੁ ਨਾਲ ਨਾ ਮੇਰਾ ਢਿੱਡ ਪੱਕ ਜਾਂਦਾ ਹੈ, ਜਿਵੇਂ ਕਹਿੰਦੇ ਵੀ ਤਣੇ ਪੱਕ ਗਏ ਐਨੇ ਕੁ ਵਜਨ ਚੱਕਣ ਨਾਲ। ਪਤਾ ਨਹੀਂ ਤਾਂ ਵੀ ਮੇਰਾ ਵੀ ਪਿੱਤਾ ਨਿਕਲਿਆ ਹੋਇਆ ਹਨਾ, ਹਰਨੀਆ ਦੇ ਆਪਰੇਸ਼ਨ ਹੋਇਆ ਹੋਇਆ, ਦੋ ਆਪਰੇਸ਼ਨ ਮੇਰੇ ਇਕੱਠੇ ਹੋਏ ਸੀਗੇ। ਪਤਾ ਨਹੀਂ ਤਾਂ ਉਹਦੇ ਕਰਕੇ ਐ ਹੋ ਰਿਹਾ ਵੀ ਥੋੜੇ ਜਿਹਾ ਵੀ ਵਜਨ ਚੱਕ ਲੈਂਦੀ ਐ ਵੀ ਉਹਦੇ ਕਰਕੇ ਢਿੱਡ ਦੁਖਦਾ ਹੈ, ਬਾਕੀ ਕੀ ਪਤਾ ਹੁਣ। ਲੋ ਜੀ, ਹੁਣ ਆਪਾਂ ਕਰੀਏ ਰੋਟੀ ਪਾਣੀ ਦੀ ਤਿਆਰੀ, ਠੀਕ ਹੈ। ਇੱਕ ਆਪਣੇ ਕੋਲ ਚੀਜ਼ ਚਿੱਲੀ ਪਈ ਹੈ, ਇੱਕ ਆਪਣੇ ਕੋਲ ਕੱਦੂ ਦੀ ਸਬਜ਼ੀ ਹੈ। ਬਸ ਹੁਣ ਆਟਾ ਲੈ ਕੇ ਆਵਾਂ ਛਾਣ ਕੇ, ਨਾਲੇ ਆਪਣਾ ਦੁੱਧ ਦੱਧ ਗਰਮ ਕਰੀਏ, ਦਹੀਂ ਦੁਹੀ ਜਮਾਈਏ ਹਨਾ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਜੀ, ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।